ਕਹਿੰਦੇ ਤੁਹਾਡਾ ਇਹ ਫਾਰਮ ਦੇਖਣ ਵਾਸਤੇ ਬਾਦਲ ਸਾਹਿਬ ਆਏ ਸੀ ਕਿਤੇ?
ਹਾਂ, ਬਾਦਲ ਸਾਹਿਬ ਆਏ ਸੀ, ਉਹਨਾਂ ਨੇ ਕਰਾਇਆ ਸੀ ਅਸਲ ਸਹੀ ਮਾਇਨੇ ਦੇ ਵਿੱਚ ਤਾਂ।
ਅੱਛਾ, ਕਿਨ ਕੇ ਕਿਹੜੇ ਬਾਦਲ ਸਾਹਿਬ ਨੇ ਕਰਿਆ ਸੀ ਸ਼ੋਅ?
ਵੱਡੇ ਬਾਦਲ ਸਾਹਿਬ ਨੇ, ਉਹਨਾਂ ਦੇ ਜ਼ਿਆਦਾ ਸ਼ੌਂਕ ਸੀ ਤੇ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਵੀ ਕੀਤਾ ਵੀ ਬਹੁਤ ਵਧੀਆ ਕਾਕਾ ਕਰ ਲਾ।
ਅੱਛਾ। ਹੂੰ। ਹੂੰ।
ਫਿਰ ਉਹ ਵਿਜ਼ਿਟ ਵੀ ਕਰਕੇ ਗਏ। ਫਿਰ ਇੱਕ ਅੱਧੀ ਵਾਰੀ ਫੋਨ ਤੇ ਵੀ ਪੁੱਛਿਆ ਉਹਨਾਂ ਨੇ ਵੀ ਕਿੱਦਾਂ ਚੱਲਦਾ, ਜੇ ਕੋਈ ਦਿੱਕਤ ਹੈ ਯੂਨੀਵਰਸਿਟੀ, ਡਾਕਟਰ ਦੀ, ਕਿਸੇ ਵੀ ਚੀਜ਼ ਦੀ ਤਾਂ ਮੈਨੂੰ ਦੱਸਿਓ।
ਹੂੰ। ਹੂੰ, ਵੀ ਕਿਵੇਂ ਚੱਲਦਾ? ਹੂੰ।
ਉਦੋਂ ਕਰਦੇ ਆ ਜਦੋਂ ਬੰਦਾ ਫੇਲ ਹੋ ਜੇ। ਜੇ ਕਾਮਯਾਬ ਹੋ ਤੁਸੀਂ ਕਿਸੇ ਵੀ ਧੰਦੇ ਦੇ ਵਿੱਚ, ਉਹ ਦੋ ਸਾਲਾਂ ਮਗਰੋਂ ਰਾਇ ਲੈਣ ਵੀ ਲੱਗ ਜਾਂਦੇ ਆ।
ਹੂੰ।
ਤੇ ਇਹ ਇੱਕ ਸਹਾਇਕ ਧੰਦਾ ਨਹੀਂ ਹੈਗਾ, ਏਟੀਐਮ ਵੀ ਹੈ ਨਾਲ ਦੀ ਨਾਲ ਇੱਕ ਜ਼ਿਮੀਂਦਾਰ ਦਾ।
ਅੱਛਾ।
ਜਦੋਂ ਤੁਹਾਨੂੰ ਲੋੜ, ਅੱਜ ਮੈਨੂੰ ਲੋੜ ਹੈ ਵੀਹ ਪੰਜਾਹ ਹਜ਼ਾਰ ਦੀ, ਦੋ ਐਨੀਮਲ ਵੇਚ ਦਿਓ, ਤਿੰਨ ਵੇਚ ਦਿਓ, ਪੰਜਾਹ ਹਜ਼ਾਰ ਰੁਪਏ ਦੇਣ।
ਹੂੰ। ਹੂੰ। ਹੂੰ।
ਏਟੀਐਮ ਵੀ ਹੈ, ਪਰ ਇਹ ਬਿਜ਼ਨਸ ਹੈ।
ਹੂੰ।
ਤਾਂ ਕਹਿੰਦਾ ਹੁਣ ਮੈਂ ਪਹਿਲਾਂ ਸੋਚਦਾ ਹੁੰਦਾ ਸੀ ਯਾਰ ਵੀਹ ਹਜ਼ਾਰ ਰੁਪਏ ਬਣਨ ਲੱਗ ਜੇ ਨਾ ਮਹੀਨੇ ਦਾ ਤਾਂ ਬਹੁਤ ਹੈ, ਹੁਣ ਸਾਲਾ ਵੀਹ ਵੀ ਥੋੜਾ ਲੱਗਦਾ।
ਹੂੰ। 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 ਜੀ।
ਹੁਣ ਐ ਲੱਗਦਾ ਵੀ ਨਹੀਂ ਯਾਰ ਪੰਜਾਹ ਹਜ਼ਾਰ ਹੋਵੇ, ਪੰਜਾਹ ਵਾਲਾ ਕਹੀ ਜਾਂਦਾ ਲੱਖ ਹੋਵੇ।
ਹੂੰ ਜੀ।
ਅਸਲ ਤਾਂ ਪੈਸਿਆਂ ਦੀ ਦੌੜ ਲੱਗੀ ਵੀ ਹੈ।
ਹੂੰ।
ਫੀਮੇਲ ਹੀ ਇੱਕ ਕਿੱਲੇ ਜਿੰਨੀ ਕਮਾਈ ਦੇ ਦੂਗੀ ਠੇਕੇ ਤੋਂ ਵੀ ਕੱਢ ਕੇ।
ਅੱਛਾ, ਇੱਕ ਫੀਮੇਲ ਇੱਕ ਕਿੱਲੇ ਜਿੰਨੀ।
ਕਹਿੰਦਾ ਭਾਵੇਂ ਜਿਵੇਂ ਸੱਤਰ ਅੱਸੀ ਹਜ਼ਾਰ ਰੁਪਇਆ ਠੇਕਾ ਹੈ, ਉਹਦੇ ਚ ਇੱਕ ਜ਼ਿਮੀਂਦਾਰ ਕੀ ਕਮਾਊਗਾ?
ਹੂੰ।
ਵੱਧ ਤੋਂ ਵੱਧ ਦਸ ਪੰਦਰਾਂ ਹਜ਼ਾਰ ਰੁਪਇਆ ਕਮਾਊਗਾ।
ਹੂੰ।
ਇਹਦੇ ਚ ਇੱਕ ਜ਼ਿਮੀਂਦਾਰ ਇਹ ਤੀਹ ਹਜ਼ਾਰ ਤੋਂ ਲੈ ਕੇ ਇੱਕ ਫੀਮੇਲ ਇੱਕ ਸਾਲ ਦਾ ਜੇ ਆਪਾਂ ਬੱਚੇ ਸੇਲ ਕਰਦੇ ਆ, ਮਿਨੀਮਮ ਪੱਚੀ ਤੀਹ ਹਜ਼ਾਰ ਤੋਂ ਲੈ ਕੇ ਪੰਜਾਹ ਪਚਵੰਜਾ ਹਜ਼ਾਰ ਤੱਕ ਦੀ ਇੱਕ ਫੀਮੇਲ ਦੀ ਇਨਕਮ ਹੈਗੀ ਹੈ।
ਹੂੰ।
ਤੇ ਘਰੇ ਮੱਝਾਂ ਤਾਂ ਹੈ ਨਹੀਂ ਸੀਗੀਆਂ ਉਦੋਂ ਜਦੋਂ ਇਹ ਕੀਤਾ।
ਹੂੰ। ਹੂੰ।
ਡਿਲੀਵਰੀ ਹੋਣ ਲੱਗੀ ਫੀਮੇਲ ਦੀ, ਕਿਸੇ ਨੂੰ ਪੁੱਛਿਆ, ਉਹ ਕਹਿੰਦੇ ਯਾਰ ਟੀਕੇ ਟੂਕੇ ਵੀ ਲਾਏ ਤੇ ਨਹੀਂ ਜੀ ਏਦਾਂ ਨਹੀਂ ਕੁਛ ਹੁੰਦਾ।
ਹੂੰ। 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 ਹੂੰ।
ਬ੍ਰਦਰ ਨੇ ਆਪ ਹੀ ਡਾਕਟਰ ਬਣ ਕੇ ਉਹਦੀ ਡਿਲੀਵਰੀ ਵੀ ਕਰਾਤੀ, ਹਨਾ।
ਅੱਛਾ। ਅੱਛਾ, ਠੀਕ।
ਜੁਗਾੜ ਬਸ ਕਹਿੰਦਾ ਵੀ ਲੋੜ ਕੱਢਦੀ ਮੈਂ ਜਦੋਂ ਵੀ ਹਰ ਚੀਜ਼ ਦੀ, ਹਨਾ, ਤੇ ਲੱਗ ਹੀ ਜਾਂਦਾ ਆਪਣੇ ਆਪ ਜੁਗਾੜ।
ਹੂੰ। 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 ਇਹ- ਇਹ- ਇਹਨਾਂ ਨੂੰ ਰੱਖਣ ਲਈ ਦਿੱਕਤਾਂ ਕੀ ਕੀ ਆਉਂਦੀਆਂ, ਸਮੱਸਿਆ ਕੀ ਕੀ ਆਉਂਦੀਆਂ?
ਪੈਸੇ ਦੀ ਦਿੱਕਤ ਹੈ, ਪੈਸਾ ਵਾਧੂ ਚਾਹੀਦਾ ਇਹਦੇ ਲਈ।
ਹੂੰ। ਜੀ।
ਜਾਂ ਗਾਵਾਂ ਵਾਂਗੂ ਵੀ ਹਰੇਕ ਥਾਂ ਤੇ ਹੀ ਗੋਹਾ, ਬਾਥਰੂਮ, ਲੈਟਰਿੰਗ ਬਾਥਰੂਮ ਕਰੂਗਾ, ਇਹਨਾਂ ਨੇ ਇੱਕ ਥਾਂ ਤੇ ਹੀ ਕਰਨਾ ਹੈਗਾ।
ਹੂੰ। ਹੂੰ।
ਤੇ ਸਾਫ ਸੁਥਰਾ ਜਾਨਵਰ ਹੈ, ਸਾਰੇ ਐਨੀਮਲਾਂ ਚੋਂ ਸਾਫ ਸੁਥਰਾ, ਇਹਨੇ ਸਾਫ ਥਾਂ ਤੇ ਹੀ ਬਹਿਣਾ ਹੈਗਾ, ਸਾਫ ਥਾਂ ਤੇ ਉੱਠਣਾ ਹੈਗਾ ਤੇ ਦੋ ਟਾਈਮ ਫੀਡ ਖਾਣੀ ਹੈ ਕਿਲੋ ਕਿਲੋ।
ਹੂੰ। ਹੂੰ।
ਬਾਹਰਲੇ ਬੰਦਿਆਂ ਦੀ ਬਹੁਤ ਸਪੋਰਟ ਹੈ, ਫੋਨ ਕਰਕੇ ਵਧੀਆ ਦਿਲਾਸੇ ਦਿੰਦੇ ਨੇ ਵੀ ਬਹੁਤ ਵਧੀਆ ਕੰਮ ਆ ਯਾਰ, ਅਸੀਂ ਤਾਂ ਇੱਥੇ ਬਹੁਤ ਔਖੇ ਆ।
ਹੂੰ। ਜੀ।
ਔਰ ਦੂਜੇ ਤੀਜੇ ਦਿਨ ਇੱਕ ਅੱਧਾ ਫੋਨ ਆਉਂਦਾ ਰਹਿੰਦਾ ਹੈਗਾ ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਵਧੀਆ ਫੋਨ ਆਉਂਦੇ, ਉਹ ਸਮਾਂ ਐਪਰੀਸ਼ੀਏਟ ਕਰਦੇ ਆ ਵੀ ਯਾਰ ਬਹੁਤ ਵਧੀਆ ਧੰਦਾ ਇਹ।
ਹੂੰ। ਹੂੰ। ਹੂੰ।
ਦੋ ਸੌ ਤੋਂ ਲੱਖ ਦੋ ਸੌ ਦਸ ਰੁਪਏ ਰੇਟ ਹੈ।
ਹੂੰ।
ਪਰ ਜਿਵੇਂ ਆਪਣੇ ਇੰਡੀਆ ਦੇ ਵਿੱਚ ਯਾਰਕਸ਼ਾਇਰ ਚੱਲਦੀ ਹੈ, ਲਾਰਜ ਵਾਈਟ ਯਾਰਕਸ਼ਾਇਰ, ਚਿੱਟੇ ਰੰਗ ਦੀ ਹੁੰਦੀ ਆ ਉਹ।
ਹੂੰ। ਹੂੰ। ਹੂੰ।
ਡੀ ਡੌਗ ਹੈ, ਰੈੱਡ ਕਲਰ ਦਾ ਜਿਹੜਾ ਮੇਲ ਤੁਸੀਂ ਵੇਖਿਆ ਸੀਗਾ ਉਹ ਹੈ ਦੋ ਸੌ ਕਿਲੋ ਦਾ ਉਹ।
ਹੂੰ। ਹੂੰ।
ਤੇ ਹੈਂਪਸ਼ਾਇਰ ਹੈ, ਲੈਂਡਰਸ ਹੈ, ਚਾਰ ਪੰਜ ਨਸਲ ਹੈ, ਠੀਕ ਆ। ਪਰ ਮੀਟ ਦਾ ਸਭ ਦਾ ਹੁੰਦਾ ਇੱਕੋ ਹੀ ਰੇਟ। ਮੈਨੂੰ ਘੋੜੀਆਂ ਦਾ ਵੀ ਸ਼ੌਂਕ ਹੈ ਪਹਿਲੇ ਦਿਨੋਂ, ਮੈਨੂੰ ਤਾਂ ਸੀਗਾ ਵੀ ਰੱਖਣੀਆਂ ਹੀ ਆਪਾਂ ਤਾਂ।
ਜੀ। ਹੂੰ।
ਐਨੀਮਲਾਂ ਦਾ ਵੈਸੇ ਹੀ ਸ਼ੌਂਕ ਸੀਗਾ, ਖਰਗੋਸ਼ ਵੀ ਰੱਖਿਆ, ਕੁੱਕੜ ਵੀ ਰੱਖਿਆ ਛੋਟੇ ਹੁੰਦੇ ਨੇ ਮੈਂ ਤਾਂ, ਤੇ ਤਾਂ ਕਰਕੇ ਵੈਸੇ ਪਿਗਰੀ ਦੇ ਵਿੱਚ ਆ ਗਏ ਬਿਜ਼ਨਸ ਨਾਲ ਰਿਲੇਟਡ।
ਹੂੰ। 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 ਹੂੰ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ ਤੇ ਮੈਂ ਹਾਂ ਝੋਤ ਗਰੇਵਾਲ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਅੱਜ ਇੱਕ ਬਾਈ ਨੂੰ ਮਿਲਾਉਣ ਲੱਗੇ ਆ, ਜਿਹੜੇ ਬਾਈ ਸੂਰ ਪਾਲਦੇ ਆ, pig farming ਕਹਿ ਲਈਏ, ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ ਕੀ ਕੀ ਦਿੱਕਤਾਂ ਆਈਆਂ ਤੇ ਕੀ ਕੀ ਸਮੱਸਿਆ ਆਈਆਂ ਤੇ ਕਿੱਦਾਂ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਹਰਪ੍ਰੀਤ ਬਾਈ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ ਤੁਹਾਡਾ ਤੇ ਤੁਹਾਡੇ Safar Television ਦਾ ਜੀ ਇੱਥੇ ਪਹੁੰਚਣ ਤੇ ਵੀਰੇ ਬਹੁਤ ਬਹੁਤ ਧੰਨਵਾਦ।
ਜੀ ਜੀ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਹਰਪ੍ਰੀਤ ਬਾਈ, ਆਪਣੇ ਬਾਰੇ ਇੰਟਰੋਡਕਸ਼ਨ ਜ਼ਰੂਰ ਦਿਓ ਜਿਹੜੇ ਦਰਸ਼ਕ ਦੇਖ ਰਹੇ ਆ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਮੈਂ ਪਿਛਲੇ ਛੇ ਸਾਲਾਂ ਤੋਂ pig farming ਕਰ ਰਿਹਾ ਹਾਂ ਜੀ, ਪਿੰਡ ਲਾਲਬਈ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ।
ਜੀ ਜੀ ਸਭ ਤੋਂ ਪਹਿਲਾਂ ਮੈਂ ਮੇਰਾ ਸਵਾਲ ਇਹ ਰਹੂਗਾ, ਕਿਉਂਕਿ ਅੱਜ ਸਟਾਰਟਅਪ ਬਹੁਤ ਅੱਛਾ ਕੀਤਾ ਤੁਸੀਂ, ਬਹੁਤ ਚੰਗਾ ਚੱਲ ਰਿਹਾ ਹੈ, ਲੋਕ ਰਾਏ ਲੈਣ ਆਉਂਦੇ ਆ, ਜਿਸ ਤਰ੍ਹਾਂ ਆਪਾਂ ਪਹਿਲਾਂ ਦੇਖੇ ਸੀ ਕੋਈ ਵੀਰ ਆਏ ਤੁਹਾਡੇ ਕੋਲੇ, ਰਾਏ ਲਈ ਉਹਨਾਂ ਨੇ, ਪਰ ਇਹ ਜਦੋਂ ਤੁਸੀਂ ਸਟਾਰਟ ਕੀਤਾ ਦਿੱਕਤ ਕਿੰਨੀ ਕੁ ਆਈ, ਮੁਸ਼ਕਲਾਂ ਕਿੰਨੀਆਂ ਕੁ ਆਈਆਂ?
ਹਾਂਜੀ ਹਾਂਜੀ। ਲਾਈਵ ਸਟਾਕ ਦੇ ਵਿੱਚ ਦਿੱਕਤਾਂ ਆਉਂਦੀਆਂ ਕੋਈ ਵੀ ਧੰਦਾ ਵੈਸੇ ਤਾਂ ਨਾ, ਇੱਕ ਬਾਣੀਆਂ ਦੀ ਕਹਾਵਤ ਜੀ ਹੈ, ਪਤਾ ਨਹੀਂ ਪਹਿਲੇ ਸਾਲ ਹੱਟੀ ਫਿਰ ਖੱਟੀ ਫਿਰ ਪਤਾ ਨਹੀਂ ਚੱਟੀ, ਇਦਾਂ ਦਾ ਵੀ ਤੀਜੇ ਸਾਲ ਹੀ ਜਾ ਕੇ ਕਮਾਈ ਹੁੰਦਾ।
ਹੂੰ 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 ਹੂੰ
ਉੱਦਾਂ ਵੀਰੇ ਕੋਈ ਵੀ ਕੰਮ ਕਰ ਲਓ, ਦਿੱਕਤਾਂ ਹੈਗੀਆਂ ਹੈਗੀਆਂ, ਹਰੇਕ ਕੰਮ ਦੇ ਵਿੱਚ ਹੀ ਹੈਗਾ ਤੇ ਸਮੱਸਿਆਵਾਂ ਆਈਆਂ ਤੇ ਹੌਲੀ ਹੌਲੀ ਬਸ ਹੁਣ ਆਦੀ ਹੋ ਗਈ ਉਹਨਾਂ ਦੇ।
ਹੂੰ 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 ਫੈਮਿਲੀ ਦਾ ਯੋਗਦਾਨ ਕਿਉਂ ਰਿਹਾ? ਕਿਉਂਕਿ ਜਦੋਂ ਕੋਈ ਮਾੜਾ ਕੰਮ ਕਰਦੇ ਆ, ਚੰਗਾ ਕੰਮ ਕਰਦੇ ਆ, ਫੈਮਿਲੀ ਨੂੰ ਹੁੰਦਾ ਕਿਤੇ ਨੁਕਸਾਨ ਨਾ ਹੋ ਜੇ, ਮਾਂ-ਬਾਪ ਨੂੰ ਖਾਸ ਕਰਕੇ ਹੁੰਦਾ।
ਬਿਲਕੁਲ। ਫੈਮਿਲੀ ਦਾ ਫਿਫਟੀ ਫਿਫਟੀ ਸੀਗਾ ਬਸ, ਕੁਛ ਸੀਗੇ ਹਾਮੀ ਭਰਦੇ ਸੀਗੇ ਕਰਨ ਦੇ ਵਿੱਚ, ਕੁਛ ਚੱਲ ਐਂ ਸੀ ਯਾਰ ਕੰਮ ਲੱਗ ਜਾਣਗੇ ਤੇ ਵਿਹਲਿਆਂ ਨਾਲੋਂ ਤਾਂ ਠੀਕ ਹੈ ਨਾ, ਠੀਕ ਰਿਹਾ, ਸਪੋਰਟ ਰਹੀ ਹੈ।
ਹੂੰ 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 ਹੂੰ
ਤੇ ਜੇ ਸੀਗਾ ਵਿਰੋਧ ਵੀ ਸੀ, ਸਾਹਮਣੇ ਨਹੀਂ ਸੀਗਾ ਹੈ ਨਾ, ਪਿੱਛੇ ਸੀਗਾ ਵੀ ਯਾਰ ਇਹ ਕੀ ਗਈ ਹੈ ਕੁਛ ਏਦਾਂ ਨਹੀਂ, ਏਦਾਂ ਕੋਈ ਦਿੱਕਤ ਵੈਸੇ ਬਹੁਤੀ ਦਿੱਕਤ ਨਹੀਂ ਸੀਗੀ, ਸਪੋਰਟ ਹੀ ਸੀਗਾ।
ਹੂੰ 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 ਜੀ ਜਿਵੇਂ ਬਈ ਤੁਸੀਂ ਪਿੰਡ ਤੋਂ ਬਿਲੋਂਗ ਕਰਦੇ ਹੋ, ਲਾਲ ਬਾਈ ਪਿੰਡ ਤੋਂ, ਤੇ ਜਿਹੜੇ ਪਿੰਡਾਂ ਦੇ ਲੋਕ ਹੁੰਦੇ ਆ ਉਹ ਤਾਂ ਇਹ ਵੀ ਕਹਿ ਦਿੰਦੇ ਆ, ਯਾਰ ਤੂੰ ਜੱਟਾਂ ਦਾ ਮੁੰਡਾ, ਹੁਣ ਤੂੰ ਸੂਰ ਰੱਖੇਂਗਾ, ਹੁਣ ਤੂੰ ਬੱਕਰੀਆਂ ਰੱਖੇਂਗਾ, ਇਦਾਂ ਦੀਆਂ ਗੱਲਾਂ ਆਉਂਦੀਆਂ ਸਾਹਮਣੇ।
ਹਾਂਜੀ। ਹਾਂ ਹਾਂ ਕਰ ਲੈਂਦੇ ਆ ਵੀਰੇ ਖੈਰ ਤੇ, ਪਰ ਨਹੀਂ ਉਹ ਵੀ ਅਸਲ ਪਤਾ ਕੀ ਹੈ, ਉਦੋਂ ਕਰਦੇ ਆ ਜਦੋਂ ਬੰਦਾ ਫੇਲ ਹੋ ਜੇ।
ਹੂੰ ਹੂੰ
ਜੇ ਕਾਮਯਾਬ ਹੋ ਤੁਸੀਂ ਕਿਸੇ ਵੀ ਧੰਦੇ ਦੇ ਵਿੱਚ, ਉਹ ਦੋ ਸਾਲਾਂ ਮਗਰੋਂ ਰਾਇ ਲੈਣ ਵੀ ਲੱਗ ਜਾਂਦੇ ਹੈਗੇ ਹਨਾ, ਐਦਾਂ ਦੀ ਨਹੀਂ ਹੈਗੀ, ਕਰਦੇ ਹੋਣੇ ਹੈਗੇ ਪਰ ਨਹੀਂ ਬਹੁਤਾ ਨਹੀਂਗਾ।
ਹੂੰ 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 ਹੂੰ
ਤੇ ਹੁਣ ਤਾਂ ਵਧੀਆ ਵੇਖਣ ਵੀ ਆ ਜਾਂਦੇ ਆ, ਬੈਠੇ ਵੀ ਰਹਿੰਦੇ ਆ ਪਿੰਡ ਦੇ ਮੁੰਡੇ ਕਾਫੀ ਨੌਜਵਾਨ ਆ ਜਿਹੜੇ ਉਹ ਬਾਹਰੋਂ ਬਹੁਤ ਆਉਂਦੇ ਨੇ।
ਹੂੰ ਜੀ ਜੀ ਜੀ
ਤੇ ਜੇ ਥੋੜਾ ਜਿਹਾ ਕਦੇ ਨੈਗੇਟਿਵ ਹੁੰਨੇ ਵੀ ਆ ਹਨਾ, ਵੀ ਜਿਵੇਂ ਤੁਸੀਂ ਕਿਹਾ ਕਰਦੇ ਨੇ, ਬਾਹਰਲੇ ਬੰਦੇ ਦੀ ਬਹੁਤ ਸਪੋਰਟ ਹੈ, ਫੋਨ ਕਰਕੇ ਵਧੀਆ ਦਿਲਾਸੇ ਦਿੰਦੇ ਨੇ ਵੀ ਬਹੁਤ ਵਧੀਆ ਕੰਮ ਆ ਯਾਰ, ਅਸੀਂ ਤਾਂ ਇੱਥੇ ਬਹੁਤ ਔਖੇ ਆ।
ਹੂੰ ਜੀ ਹੂੰ ਜੀ
ਔਰ ਦੂਜੇ ਤੀਜੇ ਦਿਨ ਇੱਕ ਅੱਧਾ ਫੋਨ ਆਉਂਦਾ ਰਹਿੰਦਾ ਹੈਗਾ ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਵਧੀਆ ਫੋਨ ਆਉਂਦੇ, ਉਹ ਸਮਾਂ ਐਪਰੀਸ਼ੀਏਟ ਕਰਦੇ ਆ ਵੀ ਯਾਰ ਬਹੁਤ ਵਧੀਆ ਧੰਦਾ ਇਹ, ਇੱਥੋਂ ਨਾਲੋਂ ਚੰਗੇ ਹੈ, ਤੁਸੀਂ ਸਾਡੇ ਨਾਲ ਖੁਸ਼।
ਹੂੰ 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 ਹੂੰ
ਬਾਕੀ ਗੱਲ ਇਹ ਹੈ ਵੀ ਸ਼ਾਂਤੀ ਤਾਂ ਹੈਗੀ, ਇੱਥੇ ਆ ਕੇ ਬਹਿ ਜਾਂਦੇ ਆ ਦੋ ਘੰਟੇ ਇਹ ਹੈ, ਠੀਕ ਹੈ।
ਹੂੰ ਜੀ ਜੀ ਤੇ ਬਾਈ ਇਹ ਤੁਹਾਡੇ ਮਾਈਂਡ 'ਚ ਕਿੱਥੋਂ ਆਇਆ ਵੀ ਆਪਾਂ ਇਹ ਕੰਮ ਕਰ ਸਕਦੇ ਹਾਂ, pig farming ਕਰ ਸਕਦੇ ਹਾਂ?
ਨਹੀਂ ਉਹ ਬਸ ਮੈਂ ਜੌਬ ਵੀ ਕੀਤੀ ਹੈ ਵੀਰੇ ਅੱਠ ਦਸ ਸਾਲ।
ਜੀ, ਕੀ ਜੌਬ ਕਰਦੇ ਸੀ ਤੁਸੀਂ?
ਉਦੋਂ ਮੈਂ ਟੀਚਿੰਗ 'ਚ ਸੀਗਾ ਦਸ ਸਕੂਲ 'ਚ, ਤੇ ਉੱਥੋਂ ਹੀ ਸੀਗਾ ਮੈਨੂੰ ਵੀ ਉਦੋਂ ਵੀ ਇੱਕ ਦੋ ਵੀਡੀਓ ਵੇਖੀਆਂ ਸੀਗੀਆਂ ਵੀ ਪਿਗ ਫਾਰਮ ਇੱਦਾਂ ਇੱਦਾਂ, ਉਦੋਂ ਸਟਾਰਟਿੰਗ ਸੀ ਇਹ ਬਿਜ਼ਨਸ ਦੀ ਪੰਜਾਬ ਦੇ ਵਿੱਚ, ਤੇ ਉਦੋਂ ਵੀਡੀਓ ਦੇਖੀਆਂ, ਫਿਰ ਇੱਕ ਦੋ ਵਿਜ਼ਿਟ ਵੀ ਕੀਤੇ ਪੰਜਾਬ ਹਰਿਆਣੇ ਦੇ ਫਾਰਮ।
ਜੀ ਜੀ। ਹੂੰ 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 ਜੀ। ਹੂੰ
ਉੱਥੋਂ ਹੀ ਬਸ ਮੈਨੂੰ ਲੱਗਿਆ ਵੀ ਇਹ ਕੰਮ ਕਰਕੇ ਆਪਾਂ ਕਮਾਈ ਕਰ ਸਕਦੇ।
ਹੂੰ ਬਈ ਵੈਸੇ ਬਾਹਰ ਦੀ ਹੋੜ ਹੈ ਜਿਹੜੀ ਉਹ ਹੁਣ ਵੀ ਲੱਗੀ ਹੋਈ ਹੈ ਤੇ ਅੱਜ ਤੋਂ ਪੰਜ ਸਾਲ ਪਹਿਲਾਂ ਵੀ ਲੱਗੀ ਹੋਈ ਸੀ, ਤੁਸੀਂ ਨਹੀਂ ਸੋਚਿਆ ਜਾਂ ਫੈਮਿਲੀ ਨੇ ਨਹੀਂ ਸੋਚਿਆ ਵੀ ਫੋਰਨ ਭੇਜ ਦਈਏ ਮੁੰਡੇ ਨੂੰ ਜਾਂ ਸੋਚਿਆ ਹੋਵੇ?
ਹੂੰ ਬਿਲਕੁਲ। ਨਹੀਂ ਨਹੀਂ, ਕੋਈ ਗਿਆ ਹੀ ਨਹੀਂ ਪਰਿਵਾਰ 'ਚ।
ਹੂੰ
ਹੁਣ ਮਾਸੀ ਦੇ ਬੇਟੇ ਗਏ ਆ ਦੋ, ਪਰ ਆਪਾਂ ਤਾਂ ਜਾਣਾ ਹੀ ਨਹੀਂ ਸੀਗਾ।
ਹੂੰ
ਮੈਂ ਤਾਂ ਪਹਿਲਾਂ ਹੀ ਕਹਿੰਦਾ ਭਲਾ ਕਰੋੜ ਰੁਪਈਆ ਦੇ ਦੇ ਕੋਈ, ਆਪਾਂ ਤਾਂ ਜਾ ਹੀ ਨਹੀਂ ਸਕਦੇ, ਕੰਮ ਹੀ ਨਹੀਂ ਕਰ ਸਕਦੇ ਜਦੋਂ ਹਨਾ ਬਾਹਰ।
ਹੂੰ ਹੂੰ ਹੂੰ
ਤੇ ਨਹੀਂ ਕਦੇ ਚਲੋ ਪਰਿਵਾਰ 'ਚ ਜਿਵੇਂ ਮੈਸੇਜ ਵਗੈਰਾ ਕਹਿ ਦਿੰਦੇ ਹਰਪ੍ਰੀਤ ਦੇ ਨਾਲ ਤਾਂ ਬਾਹਰ ਹੀ ਜਾ ਉਡਾਉਂਦੇ ਵਧੀਆ ਸੀਗਾ।
ਹੂੰ
ਤੇ ਨਹੀਂ, ਬਾਹਰ ਬੂਰ ਦਾ ਨਹੀਂ ਹੈਗਾ, ਇੱਥੇ ਹੀ ਵਧੀਆ ਹੈਗਾ, ਆਪਾਂ ਖੁਸ਼ ਹਾਂ ਪੰਜਾਬ 'ਚ ਰਹਿ ਕੇ।
ਹੂੰ
ਮੈਨੂੰ ਘੋੜੀਆਂ ਦਾ ਵੀ ਸ਼ੌਂਕ ਹੈ ਪਹਿਲੇ ਦਿਨੋਂ, ਮੈਨੂੰ ਤਾਂ ਸੀਗਾ ਵੀ ਰੱਖਣੀਆਂ ਹੀ ਆਪਾਂ ਤਾਂ।
ਜੀ। ਹੂੰ ਹੂੰ
ਐਨੀਮਲਾਂ ਦਾ ਵੈਸੇ ਹੀ ਸ਼ੌਂਕ ਸੀਗਾ, ਖਰਗੋਸ਼ ਵੀ ਰੱਖਿਆ, ਕੁੱਕੜ ਵੀ ਰੱਖਿਆ ਛੋਟੇ ਹੁੰਦੇ ਨੇ ਮੈਂ ਤਾਂ, ਤੇ ਤਾਂ ਕਰਕੇ ਵੈਸੇ ਬਿਗਰੀ ਦੇ ਵਿੱਚ ਆ ਗਏ।
ਹੂੰ ਹੂੰ ਹੂੰ
ਬਿਜ਼ਨਸ ਨਾਲ ਰਿਲੇਟਡ ਹੈ ਥੋੜ੍ਹਾ ਜਿਹਾ ਜਾਨਵਰ ਵੀ ਇਹਦੇ ਤੋਂ ਆਪਾਂ ਕਮਾਈ ਕਰਦੇ ਹਾਂ।
ਹੂੰ ਹੂੰ ਜੀ
ਉਹ ਸ਼ੌਂਕ ਨੂੰ ਘਰ ਘੋੜੀਆਂ, ਕੁੱਤੇ, ਬਿੱਲੇ ਸਭ ਕੁਛ ਰੱਖਿਆ ਹੋਇਆ ਹੀ ਹੈ।
ਜੀ।
ਹਾਂਜੀ
ਇੱਕ ਇੱਕ ਗੱਲ ਹੋਰ ਬਾਈ, ਜਿੱਦਾਂ ਪਹਿਲਾਂ ਵੀ ਗੱਲ ਸੁਣ ਰਹੀ ਸੀ, ਕਹਿੰਦੇ ਤੁਹਾਡਾ ਇਹ ਫਾਰਮ ਦੇਖਣ ਵਾਸਤੇ ਬਾਦਲ ਸਾਹਿਬ ਆਏ ਸੀ ਕਿਤੇ।
ਹਾਂ, ਬਾਦਲ ਸਾਹਿਬ ਆਏ ਸੀ, ਉਹਨਾਂ ਨੇ ਕਰਾਇਆ ਸੀ ਅਸਲ ਸਹੀ ਮਾਇਨੇ ਦੇ ਵਿੱਚ ਤਾਂ ਵੱਡੇ ਬਾਦਲ ਸਾਹਿਬ ਨੇ, ਉਹਨਾਂ ਦੇ ਜ਼ਿਆਦਾ ਸ਼ੌਂਕ ਸੀ ਤੇ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਵੀ ਕੀਤਾ ਵੀ ਬਹੁਤ ਵਧੀਆ ਕਾਕਾ ਕਰ ਲਾ।
ਅੱਛਾ, ਕਿਨ ਕੇ ਕਿਹੜੇ ਬਾਦਲ ਸਾਹਿਬ ਨੇ ਕਰਿਆ ਸੀ ਸ਼ੋਅ? ਅੱਛਾ। ਹੂੰ ਹੂੰ ਹੂੰ
ਫਿਰ ਉਹ ਵਿਜ਼ਿਟ ਵੀ ਕਰਕੇ ਗਏ, ਫਿਰ ਇੱਕ ਅੱਧੀ ਵਾਰੀ ਫੋਨ ਤੇ ਵੀ ਪੁੱਛਿਆ ਉਹਨਾਂ ਨੇ ਵੀ ਕਿੱਦਾਂ ਚੱਲਦਾ, ਜੇ ਕੋਈ ਦਿੱਕਤ ਹੈ ਯੂਨੀਵਰਸਿਟੀ, ਡਾਕਟਰ ਦੀ, ਕਿਸੇ ਵੀ ਚੀਜ਼ ਦੀ ਤਾਂ ਮੈਨੂੰ ਦੱਸਿਓ ਤੁਸੀਂ ਤੇ ਆਪਾਂ ਸਾਰੀ ਸਹਾਇਤਾ ਕਰਾਂਗੇ।
ਹੂੰ ਵੀ ਕਿਵੇਂ ਚੱਲਦਾ? ਹੂੰ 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 ਵੇ
ਉਹਨਾਂ ਦਾ ਹੀ ਸੰਯੋਗ ਸੀਗਾ ਕਰਾਉਣ 'ਚ, ਕਿਉਂਕਿ ਉਹ ਲੰਬੀ ਹਲਕਾ ਹੈਗਾ, ਲੰਬੀ ਹਲਕੇ ਦਾ ਕਰਕੇ ਫਿਰ ਧਿਆਨ 'ਚ ਹੁੰਦੇ ਹੈਗੇ।
ਹੂੰ ਜੀ। ਵੇ ਵੈਸੇ ਇੱਕ ਗੱਲ ਤਾਂ ਬਈ ਆਪਣੇ ਪੰਜਾਬੀਆਂ ਵਾਸਤੇ, ਖਾਸ ਕਰਕੇ ਜੱਟਾਂ ਵਾਸਤੇ ਉਦਾਹਰਨ ਹੈ, ਜੱਟ ਜਗਾੜੀ ਹੁੰਦੇ ਆ। ਇਹ ਫਿਰ ਤੁਹਾਡੇ ਕੋਲੇ ਟ੍ਰੇਨਿੰਗ ਸੀ ਜਾਂ ਫਿਰ ਜਗਾੜ ਲਾਇਆ ਜਾਂ ਵੀਡੀਓ ਦੇਖ ਦੂਖ ਕੇ ਫਿਰ?
ਉਹਨਾਂ ਨੇ ਆਪ ਹੀ ਜੁਗਾੜ ਜੁਗਾੜ ਕੇ ਤੁਹਾਨੂੰ, ਜਿਵੇਂ ਪਹਿਲਾਂ ਆਫ ਕੈਮਰਾ ਆਪਾਂ ਗੱਲ ਕਰ ਰਹੇ ਸੀ ਨਾ ਵੀ ਘਰੇ ਮੱਝਾਂ ਤਾਂ ਹੈ ਨਹੀਂ ਸੀਗੀਆਂ ਉਦੋਂ ਜਦੋਂ ਇਹ ਕੀਤਾ, ਡਿਲੀਵਰੀ ਹੋਣ ਲੱਗੀ ਫੀਮੇਲ ਦੀ, ਕਿਸੇ ਨੂੰ ਪੁੱਛਿਆ, ਉਹ ਕਹਿੰਦੇ ਯਾਰ ਟੀਕੇ ਟੂਕੇ ਵੀ ਲਾਏ ਤੇ ਨਹੀਂ ਜੀ ਇੱਦਾਂ ਨਹੀਂ ਕੁਛ ਹੁੰਦਾ।
ਹੂੰ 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 ਹੂੰ
ਬ੍ਰਦਰ ਨੇ ਆਪ ਹੀ ਡਾਕਟਰ ਬਣ ਕੇ ਉਹਦੀ ਡਿਲੀਵਰੀ ਵੀ ਕਰਾਤੀ ਹੈ ਨਾ।
ਅੱਛਾ ਅੱਛਾ, ਠੀਕ।
ਜੁਗਾੜ ਬਸ ਕਹਿੰਦਾ ਵੀ ਲੋੜ ਕੱਢਦੀ ਮੈਂ ਜਦੋਂ ਵੀ ਹਰ ਚੀਜ਼ ਦੀ ਹੈ ਨਾ, ਤੇ ਲੱਗ ਹੀ ਜਾਂਦਾ ਆਪਣੇ ਆਪ ਜੁਗਾੜ।
ਹੂੰ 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 ਬਈ ਇਹਨਾਂ ਨੂੰ ਰੱਖਣ ਲਈ ਦਿੱਕਤਾਂ ਕੀ ਕੀ ਹੁੰਦੀਆਂ, ਸਮੱਸਿਆ ਕੀ ਕੀ ਹੁੰਦੀਆਂ?
ਪੈਸੇ ਦੀ ਦਿੱਕਤ ਹੈ, ਪੈਸਾ ਵਾਧੂ ਚਾਹੀਦਾ ਇਹਦੇ ਲਈ।
ਹੂੰ ਜੀ।
ਅੱਜ ਕੱਲ੍ਹ ਬਹੁਤ ਬੰਦੇ ਆ ਰਹੇ ਨੇ ਧੰਦੇ ਦੇ ਵਿੱਚ ਇਸ ਦੇ ਵਿੱਚ, ਤੇ ਠੀਕ ਹੈ, ਪਰ ਇਸ ਕੰਮ ਲਈ ਇਹ ਸਹਾਇਕ ਧੰਦਾ ਨਹੀਂ ਹੈਗਾ।
ਹੂੰ
ਮੈਂ ਪਹਿਲਾਂ ਵੀ ਕਈ ਵੀਡੀਓ 'ਚ ਕਿਹਾ ਵੀ ਜਿਵੇਂ ਕਹਿ ਦਿੰਦੇ ਆ ਸਹਾਇਕ ਧੰਦੇ ਦੇ ਤੌਰ ਤੇ ਖੇਤੀ ਦੇ ਨਾਲ ਕਰੋ ਕੰਮ, ਇਹ ਬਿਜ਼ਨਸ ਹੈ ਇੱਕ।
ਹੂੰ ਹੂੰ।
ਇਹਦੇ ਲਈ ਪੈਸੇ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਇਹ ਇੱਕ ਸਹਾਇਕ ਧੰਦਾ ਨਹੀਂ ਹੈਗਾ।
ਹੂੰ।
ਏਟੀਐਮ ਵੀ ਹੈ ਨਾਲ ਦੀ ਨਾਲ ਇੱਕ ਜ਼ਿਮੀਂਦਾਰ ਦਾ।
ਅੱਛਾ।
ਜਦੋਂ ਤੁਹਾਨੂੰ ਲੋੜ, ਅੱਜ ਮੈਨੂੰ ਲੋੜ ਹੈ ਵੀਹ ਪੰਜਾਹ ਹਜ਼ਾਰ ਦੀ, ਦੋ ਐਨੀਮਲ ਵੇਚ ਦਿਓ, ਤਿੰਨ ਵੇਚ ਦਿਓ, ਪੰਜਾਹ ਹਜ਼ਾਰ ਰੁਪਏ ਦੇਣਾ।
ਹੂੰ। ਹੂੰ। ਹੂੰ।
ਏਟੀਐਮ ਵੀ ਹੈ, ਪਰ ਇਹ ਬਿਜ਼ਨਸ ਹੈ ਇੱਕ, ਇਹਦੇ ਲਈ ਪੈਸੇ ਦੀ ਥੋੜ੍ਹੀ ਜਿਹੀ ਜ਼ਿਆਦਾ ਲੋੜ ਪੈਂਦੀ ਹੈ ਇਸ ਧੰਦੇ 'ਚ।
ਹੂੰ। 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 ਜੀ।
ਤਾਂ ਕਰਕੇ ਫਾਰਮ ਬੰਦ ਵੀ ਬਹੁਤ ਹੋਏ ਨੇ।
ਹੂੰ।
ਉਹ ਮੇਰੇ ਵਰਗੇ ਕੋਈ ਛੋਟੇ ਜ਼ਿਮੀਂਦਾਰ ਸੀਗੇ, ਛੋਟੇ ਫਾਰਮਰ ਸੀ, ਉਹ ਸਾਰਾ ਖਰਚਾ ਜਿਵੇਂ ਪਰਿਵਾਰ ਦਾ, ਖੇਤੀ ਦਾ, ਹਨਾ, ਤਿੰਨੋਂ ਇਕੱਠੇ ਹੋ ਜਾਂਦੇ ਆ, ਉਹਦੇ ਕਾਰਨ ਇਹ ਫਾਰਮ ਕਾਫੀ ਬੰਦ ਹੋਏ ਨੇ ਪਿੱਛੇ।
ਹੂੰ। ਹੂੰ। ਜੀ। ਜੀ। ਇਹ ਬਈ ਅਹ, ਕਿੰਨੇ ਜਿਹੜੇ ਐਨੀਮਲ ਆ, ਕਿੰਨੇ ਜਾਨਵਰਾਂ ਤੋਂ ਸਟਾਰਟਅਪ ਹੋ ਸਕਦਾ?
ਮੈਂ ਤਾਂ ਵੀਹ ਫੀਮੇਲਾਂ ਤੋਂ ਸਟਾਰਟ ਕੀਤਾ ਸੀਗਾ। ਐਟ ਏ ਟਾਈਮ ਮੇਰੇ ਕੋਲੇ ਚਾਰ ਸੌ ਦੇ ਸਮਥਿੰਗ ਹੈਗੇ ਹੈਗੇ।
ਹੂੰ।
ਇੱਕ ਫਾਰਮ ਇਹ, ਇੱਕ ਫਾਰਮ ਹੋਰ ਹੈ ਮੇਰੇ ਕੋਲੇ।
ਹੂੰ। ਜੀ।
ਦੋਨੇ ਫਾਰਮਾਂ ਦੇ ਉੱਤੇ ਚਾਰ ਸੌ ਦੇ ਲਗਭਗ ਐਨੀਮਲ ਹੈਗੇ ਹੈਗੇ, ਪਲੱਸ ਹੀ ਹੋਣਗੇ।
ਜੀ। ਜੀ। ਜੇ ਜੇ ਕਿਸੇ ਨੇ ਜੇ ਕੋਈ ਕਰਨਾ ਚਾਹੁੰਦਾ ਤਾਂ ਘੱਟੋ ਘੱਟ ਕਿੰਨੇ ਕੁ ਦੇ ਨਾਲ ਸਟਾਰਟਅਪ ਕਰ ਸਕਦਾ?
ਨਹੀਂ, ਕਰਨ ਨੂੰ ਤਾਂ ਇੱਕ ਫੀਮੇਲ ਤੋਂ ਵੀ ਕਰ ਸਕਦਾ, ਦਸ ਬੱਚਿਆਂ ਤੋਂ ਵੀ ਕਰ ਸਕਦਾ, ਪਰ ਹਰੇਕ ਬੰਦਾ ਅੱਜ ਦੀ ਘੜੀ ਪੈਸੇ ਕਮਾਉਣਾ ਚਾਹੁੰਦਾ, ਪੈਸੇ ਵੀ ਉਹਨੂੰ ਡੇਲੀ ਚਾਹੀਦੇ ਆ।
ਹੂੰ। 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 ਜੀ।
ਕਰਨ ਨੂੰ ਦੋ ਫੀਮੇਲਾਂ ਤੋਂ ਕਰ ਲਓ, ਪਰ ਉਹਦੇ ਲਈ ਟਾਈਮ ਲੱਗੂਗਾ।
ਹੂੰ।
ਫਿਰ ਅੱਜ ਸਬਰ ਹੈ ਨਹੀਂ ਕਿਸੇ ਕੋਲੇ, ਹਨਾ, ਕਿਸੇ ਵੀ ਕੋਲੇ।
ਜੀ। ਹੂੰ।
ਹਰੇਕ ਬੰਦਾ ਕਹਿੰਦਾ, ਹੁਣ ਮੈਂ ਪਹਿਲਾਂ ਸੋਚਦਾ ਹੁੰਦਾ ਸੀ ਯਾਰ ਵੀਹ ਹਜ਼ਾਰ ਰੁਪਇਆ ਬਣਨ ਲੱਗ ਜੇ ਨਾ ਮਹੀਨੇ ਦਾ ਤਾਂ ਬਹੁਤ, ਹੁਣ ਸਾਲਾ ਵੀਹ ਵੀ ਥੋੜਾ ਲੱਗਦਾ।
ਹੂੰ। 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 ਜੀ।
ਹੁਣ ਐਂ ਲੱਗਦਾ ਵੀ ਨਹੀਂ ਯਾਰ ਪੰਜਾਹ ਹਜ਼ਾਰ ਹੋਵੇ, ਪੰਜਾਹ ਵਾਲਾ ਕਹੀ ਜਾਂਦਾ ਲੱਖ ਹੋਵੇ।
ਹੂੰ। ਜੀ।
ਅਸਲ ਤਾਂ ਪੈਸਿਆਂ ਦੀ ਦੌੜ ਲੱਗੀ ਵੀ ਹੈ।
ਹੂੰ। ਜੀ।
ਤੇ ਜੇ ਹੁਣ ਇੱਕ ਫਾਰਮ ਮੈਂ ਕਰਾਇਆ ਵਿਆ ਇੱਥੇ ਮੋਗੇ ਦੇ ਨਾਲ ਬਾਘੇ ਪੁਰਾਣੇ, ਦੋ ਮੁੰਡੇ ਸੀਗੇ ਵਧੀਆ ਵਿਚਾਰੇ ਜ਼ਿਮੀਂਦਾਰਾਂ ਦੇ ਛੋਟੇ, ਤੇ ਉਹਨਾਂ ਨੇ ਮੈਥੋਂ ਪਹਿਲਾਂ ਪੰਦਰਾਂ ਅਠਾਰਾਂ ਬੱਚੇ ਲਏ ਸੀ, ਹੁਣ ਉਹ ਵੇਚਤੇ ਸਾਢੇ ਕੁ ਚਾਰ ਲੱਖ ਰੁਪਏ ਦੇ, ਹੁਣ ਉਹ ਬੱਤੀ ਬੱਚੇ ਲੈ ਗਏ ਮੈਥੋਂ।
ਹੂੰ। ਜੀ।
ਵੀ ਜੇ ਆਪਾਂ ਇਹ ਛੋਟੇ ਲੈਵਲ ਤੋਂ ਕਰਕੇ ਵੀ ਉੱਪਰ ਉੱਠ ਸਕਦੇ ਹਾਂ, ਪਰ ਉਹਦੇ ਲਈ ਸਹਿਣਸ਼ੀਲਤਾ ਚਾਹੀਦੀ ਹੈ।
ਹੂੰ। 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 ਜਿੱਦਾਂ ਬਈ ਆਪਾਂ ਗੱਲ ਕਰੀਏ, ਅਹ ਇੱਕ ਕਿੱਲਾ ਕਣਕ ਬੀਜ ਲਈਏ ਜਾਂ ਕੋਈ ਝੋਨਾ ਬੀਜ ਲਈਏ, ਉਹਦੀ ਕਮਾਈ ਜ਼ਿਆਦਾ ਜਾਂ ਇਹਨਾਂ ਦੀ ਕਮਾਈ ਜ਼ਿਆਦਾ?
ਹਾਂ, ਨਹੀਂ, ਇਹਨਾਂ ਦੀ ਕਮਾਈ ਜ਼ਿਆਦਾ ਹੈਗੀ। ਉਹ ਛੇ ਮਹੀਨਿਆਂ ਤੋਂ ਆਉਣੇ, ਇਹ ਇੱਕ ਫੀਮੇਲ ਹੀ ਇੱਕ ਕਿੱਲੇ ਜਿੰਨੀ ਕਮਾਈ ਦੇ ਦੂਗੀ ਠੇਕੇ ਤੋਂ ਵੀ ਕੱਢ ਕੇ।
ਹੂੰ। ਹੂੰ। ਅੱਛਾ, ਇੱਕ ਫੀਮੇਲ ਇੱਕ ਕਿੱਲੇ ਜਿੰਨੀ।
ਕਹਿੰਦਾ ਭਾਵ ਜਿਵੇਂ ਸੱਤਰ ਅੱਸੀ ਹਜ਼ਾਰ ਰੁਪਇਆ ਠੇਕਾ ਹੈ, ਉਹਦੇ ਚ ਇੱਕ ਜ਼ਿਮੀਂਦਾਰ ਕੀ ਕਮਾਊਗਾ?
ਹੂੰ।
ਵੱਧ ਤੋਂ ਵੱਧ ਦਸ ਪੰਦਰਾਂ ਹਜ਼ਾਰ ਰੁਪਇਆ ਕਮਾਊਗਾ।
ਹੂੰ।
ਇਹਦੇ ਚ ਇੱਕ ਜ਼ਿਮੀਂਦਾਰ ਇਹ ਤੀਹ ਹਜ਼ਾਰ ਤੋਂ ਲੈ ਕੇ ਇੱਕ ਫੀਮੇਲ ਇੱਕ ਸਾਲ ਦਾ ਜੇ ਆਪਾਂ ਬੱਚੇ ਸੇਲ ਕਰਦੇ ਹਾਂ, ਮਿਨੀਮਮ ਪੱਚੀ ਤੀਹ ਹਜ਼ਾਰ ਤੋਂ ਲੈ ਕੇ ਪੰਜਾਹ ਪਚਵੰਜਾ ਹਜ਼ਾਰ ਤੱਕ ਦੀ ਇੱਕ ਫੀਮੇਲ ਦੀ ਇਨਕਮ ਹੈਗੀ ਹੈ।
ਹੂੰ।
ਪਰ ਉਹਦੇ ਲਈ ਸ਼ਰਤ ਇਹ ਹੈ ਵੀ ਤੁਸੀਂ ਕਿਤੇ ਹੈਡਿੰਗ ਬਣਾ ਦਿਓ ਵੀ ਇੰਨੀ ਕਮਾਈ ਹੈ।
ਹੂੰ।
ਬੱਚੇ ਬਚਾਉਣੇ ਵੀ ਜ਼ਰੂਰੀ ਹੈ ਤੇ ਉਹਨਾਂ ਦੀ ਦੇਖਭਾਲ ਕਰਨਾ ਵੀ ਜ਼ਰੂਰੀ ਹੈ।
ਹੂੰ। ਹੂੰ। ਹੂੰ, ਬਈ ਅ, ਬੱਚੇ ਕਿਸ ਤਰ੍ਹਾਂ ਠੰਡ ਤੋਂ ਬਚਾਉਣੇ ਆ, ਕਿਸ ਤਰੀਕੇ ਨਾਲ?
ਠੰਡ ਤੋਂ ਸਾਫ ਸੁਥਰਾ ਥਾਂ ਚਾਹੀਦਾ, ਸਫਾਈ ਬਹੁਤ ਮੇਜਰ ਹੈ ਇਹਦੇ ਚ ਇਹਦੇ ਵਿੱਚ, ਹਨਾ।
ਹੂੰ। ਹੂੰ।
ਸਫਾਈ ਦਾ ਖਾਸ ਧਿਆਨ ਰੱਖੋ, ਡਾਈਟ ਚੰਗੀ ਦਿਓ ਤੇ ਬੱਚੇ ਬਚਾਓ ਤੇ ਫਿਰ ਹੀ ਕਮਾਈ।
ਹੂੰ। ਹੂੰ।
ਬੱਚੇ ਬਚਣਗੇ ਤਾਂ ਫਾਰਮਰ ਸਕਸੈਸਫੁਲ ਹੈ।
ਜੀ। ਬਈ ਮੈਨੂੰ ਅਹ, ਸਫਾਈ ਤੋਂ ਯਾਦ ਆਇਆ ਇੱਕ, ਇਹ ਬਹੁਤ ਕਹਿੰਦੇ ਆ ਵੀ ਮੁਸ਼ਕ ਬਹੁਤ ਆਉਂਦਾ ਇਹਨਾਂ ਚੋਂ, ਸਮੈਲ ਬਹੁਤ ਆਉਂਦੀ ਹੈ।
ਤੁਹਾਨੂੰ ਕਿਹਨੇ ਕਹੀ?
ਮੈਨੂੰ ਤਾਂ ਥੋੜੀ ਹੈ ਜਿਹੜੀ ਆਮ ਜਾਨਵਰਾਂ ਚੋਂ ਆਉਂਦੀ ਹੈ, ਮੱਝਾਂ ਗਾਵਾਂ ਚੋਂ।
ਬਸ ਇੰਨੇ ਆ ਵੀਰੇ, ਉਹ ਨਹੀਂ ਵੇਸਟੇਜ ਚ ਆਉਂਦੀ ਹੈ ਸਮੈਲ, ਫੀਡ ਵਾਲੇ ਐਨੀਮਲਾਂ ਚੋਂ ਨਹੀਂ।
ਹੂੰ। ਹੂੰ।
ਬਾਕੀ ਜਿਵੇਂ ਇੱਕ ਧਾਰਨਾ ਵੀ ਸੂਰ ਗੰਦਾ ਜਾਨਵਰ ਹੈ, ਸਫਾਈ ਨਹੀਂ, ਸੂਰ ਸਭ ਤੋਂ ਜ਼ਿਆਦਾ ਸਫਾਈ ਵਾਲਾ ਜਾਨਵਰ ਹੈ।
ਹੂੰ।
ਇਹ ਐ ਨਹੀਂ ਮੱਝਾਂ ਗਾਵਾਂ ਵਾਂਗੂ ਵੀ ਹਰੇਕ ਥਾਂ ਤੇ ਹੀ ਗੋਹਾ, ਬਾਥਰੂਮ, ਲੈਟਰਿੰਗ ਬਾਥਰੂਮ ਕਰੂਗਾ, ਇਹਨਾਂ ਨੇ ਇੱਕ ਥਾਂ ਤੇ ਹੀ ਕਰਨਾ ਹੈਗਾ।
ਹੂੰ। ਹੂੰ ਹੂੰ
ਤੇ ਸਾਫ ਸੁਥਰਾ ਜਾਨਵਰ ਹੈ, ਸਾਰੇ ਐਨੀਮਲਾਂ ਚੋਂ ਸਾਫ ਸੁਥਰਾ, ਇਹਨੇ ਸਾਫ ਥਾਂ ਤੇ ਹੀ ਬਹਿਣਾ ਹੈਗਾ, ਸਾਫ ਥਾਂ ਤੇ ਉੱਠਣਾ ਹੈਗਾ।
ਹੂੰ ਹੂੰ
ਤੇ ਦੋ ਟਾਈਮ ਫੀਡ ਖਾਣੀ ਹੈ, ਕਿਲੋ ਕਿਲੋ ਸੁਬਾਹ ਕਿਲੋ, ਸ਼ਾਮ ਨੂੰ ਕਿਲੋ।
ਹੂੰ
ਇੱਕ ਫੀਮੇਲ ਨੇ ਐਵਰੇਜ ਜਿਹੜੀ ਸੌ ਕਿਲੋ ਦੀ ਹੈ, ਜੇ ਵੱਡੀ ਹੈ ਦੋ ਸੌ ਕਿਲੋ ਦੀ, ਉਹਨੂੰ ਵੱਧ ਚਾਹੀਦੀ ਹੈ।
ਹੂੰ ਹੂੰ
ਤੇ ਬਹੁਤਾ ਖਾਂਦਾ ਵੀ ਨਹੀਂ ਗਾ ਇਹ।
ਮਹੀਨੇ ਦਾ ਖਰਚਾ ਕਿੰਨਾ ਕੁ ਆ ਜਾਂਦਾ ਇੱਕ ਇੱਕ ਜਾਨਵਰ ਦਾ ਗੱਲ ਕਰ ਲਈਏ ਤਾਂ?
ਇੱਕ ਨਹੀਂ, ਉਹ ਅਲੱਗ ਅਲੱਗ ਹੈ ਨਾ, ਜੇ ਫੈਟਨਰ ਤਿਆਰ ਕਰ ਰਹੇ ਹੋ ਉਹਦਾ ਅਲੱਗ ਹੈ, ਜੇ ਬਰੀਡਿੰਗ ਵਾਲੀ ਫੀਮੇਲ ਹੈ ਉਹਦਾ ਅਲੱਗ ਹੈ।
ਜੀ। ਹੂੰ ਹੂੰ
ਜੇ ਹੁਣ ਸੌ ਕਿਲੋ ਦੀ ਫੀਮੇਲ ਹੈ ਤਾਂ ਉਹਦਾ ਇੱਕ ਸੁਬਾਹ ਇੱਕ ਕਿਲੋ ਸ਼ਾਮ ਨੂੰ ਫੀਡ ਚਾਹੀਦੀ ਉਹਨੂੰ, ਜਾਣੀ ਕਿ ਪੈਂਤੀ ਤੇ ਪੈਂਤੀ ਸੱਤਰ, ਇੱਕ ਇੱਕ ਸੌ ਰੁਪਏ ਦਾ ਖਰਚਾ ਇੱਕ ਦਾ ਹੈਗਾ ਹੈਗਾ।
ਹੂੰ ਜੀ ਜੀ ਜੀ।
ਜੇ ਉਹ ਦੋ ਸੌ ਕਿਲੋ ਦੀ ਹੈ ਉਹਨੂੰ ਫੀਡ ਥੋੜੀ ਜਿਹੀ ਜ਼ਿਆਦਾ ਚਾਹੀਦੀ ਹੈ।
ਹੂੰ
ਜੇ ਤੁਸੀਂ ਇੱਕ ਬੱਚਾ ਹੈਗਾ ਦਸ ਵੀਹ ਕਿਲੋ ਦਾ, ਉਹਦਾ ਘੱਟ ਹੈ।
ਹੂੰ
ਫੈਟਨਰ ਤਿਆਰ ਕਰ ਰਹੇ ਹੋ, ਉਹਨਾਂ ਦਾ ਖਰਚਾ ਅਲੱਗ ਹੈਗਾ।
ਜੀ।
ਖਰਚਾ ਖਰਚਾ ਬਹੁਤ ਹੈ ਧੰਦੇ ਦੇ ਵਿੱਚ। ਹੁਣ ਮੇਰਾ ਕਾਫੀ ਖਰਚਾ ਡੇਲੀ ਦਾ,
ਹੂੰ ਜੀ। ਹੂੰ ਬੰਦ ਵੀ ਹੋਣਗੇ ਬਾਈ।
ਬਣ ਵੀ ਜਾਂਦੇ ਆ ਖੈਰ, ਹਾਂ ਜਾਈ ਵੀ ਜਾਂਦੇ ਆਈ ਜਾਂਦੇ, ਇਹ ਜੋੜਦਾ ਕੋਈ ਨਹੀਂ, ਬਸ ਸਿੱਧਾ ਸਰਕਲ ਹੈ ਤਾਂ ਆਉਣ ਜਾਣਾ ਸਰਕਲ, ਇੱਥੇ ਹੋਰ ਐਡ ਹੋਈ ਜਾਂਦੇ ਹੈਗੇ।
ਜੀ ਜੀ ਜੀ। ਹੂੰ ਆਉਣ ਜਾਣ ਹੀ ਚੱਲਦਾ ਬਾਈ। ਜੀ।
ਹੂੰ
ਇਹ ਜਿਸ ਤਰ੍ਹਾਂ ਬਾਈ ਘੋੜਿਆਂ ਦੀ ਗੱਲ ਕਰ ਲਈਏ ਜਾਂ ਘੋੜੀਆਂ ਦੀ ਗੱਲ ਕਰ ਲਈਏ ਤਾਂ ਕਰੋੜਾਂ ਰੁਪਈਆਂ ਤੱਕ ਚੱਲ ਜਾਂਦੇ ਆ, ਤੇ ਇਹ ਫਿਰ ਇਨ- ਇਹਨਾਂ ਦੇ ਵਿੱਚ ਸਭ ਤੋਂ ਮਹਿੰਗਾ ਗੱਲ ਕਰ ਲਈਏ ਤਾਂ ਮਹਿੰਗੀ ਕਿੰਨ ਕਿੰਨੀ ਕੁ ਰੇਂਜ ਤੱਕ ਚੱਲ ਜਾਂਦੀ ਹੈ?
ਹਾਂ ਬਿਲਕੁਲ ਜਾਂਦੇ ਨੇ। ਨਹੀਂ ਨਹੀਂ, ਇਹ ਤਾਂ ਮੀਟ ਹੈਗਾ, ਇਹ ਉਹਨਾਂ ਨਾਲ ਕੰਪੈਰੀਜ਼ਨ ਨਹੀਂ ਕਰ ਸਕਦੇ।
ਹੂੰ
ਤਾਂ ਇਹ ਤਾਂ ਇੱਕ ਮੀਟ ਦਾ ਐਨੀਮਲ ਹੈ, ਦੋ ਸੌ ਦੋ ਸੌ ਦਸ ਰੁਪਏ ਪਰ ਕਿਲੋ ਵਿਕਦਾ ਹੈਗਾ ਇਹ, ਤੇ ਸੌ ਕਿਲੋ ਦਾ ਵਿਕਦਾ।
ਹੂੰ ਹੂੰ
ਪਰ ਜਿਹੜੇ ਇੱਕ ਆਪਣੇ ਸਮਾਜ ਬਾਲਮੀਕੀ ਨੇ ਭਾਈਚਾਰਾ ਹੈਗਾ ਆਪਣਾ, ਉਹ ਦੋ ਸੌ ਕਿਲੋ ਦਾ ਕਰਕੇ ਵੇਚਦੇ, ਉਹ ਪੰਜਾਹ ਪੰਜਾਹ ਹਜ਼ਾਰ ਦਾ ਇੱਕ ਐਨੀਮਲ ਵੇਚ ਦਿੰਦੇ ਹੈਗੇ, ਉਹ ਜ਼ਿਆਦਾ ਵੱਡਾ ਕਰਕੇ ਵੇਚਦੇ ਆ।
ਹੂੰ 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 ਜੀ। ਜੀ।
ਪਰ ਜਿਹੜੇ ਫਾਰਮਰ ਆ ਉਹ ਸੌ ਇੱਕ ਸੌ ਦਸ ਕਿਲੋ ਦਾ ਹੀ ਵੇਚਦੇ ਆ।
ਹੂੰ ਦੋ ਦੋ ਜਾਨਵਰ ਜੇ ਉਹ ਤਿਆਰ ਕਰਦੇ ਤਾਂ ਮੇਰੇ ਹਿਸਾਬ ਨਾਲ ਇੱਕ ਲੱਖ ਰੁਪਏ ਕਮਾ ਲੈਂਦੇ ਹੋਣਗੇ।
ਉਹ ਤਾਂ ਸੱਤਰ ਅੱਸੀ ਹਜ਼ਾਰ ਦਾ ਆਰਾਮ ਨਾਲ ਵੇਚ ਦਿੰਦੇ ਆ ਦੋ ਐਨੀਮਲ, ਕਿਉਂਕਿ ਉਹਨਾਂ ਨੇ ਦੋ ਕੁਇੰਟਲ ਦਾ ਕਰਕੇ ਉਹ ਵੇਸਟੇਜ ਪਾਉਂਦੇ ਨੇ ਜ਼ਿਆਦਾ, ਘਰਾਂ ਦੇ ਵਿੱਚ ਰੱਖਿਆ ਸ਼ੌਂਕ ਨਾਲ ਪਾਲਦੇ ਆ ਉਹ, ਤੇ ਉਹ ਕਾਫੀ ਵੱਡਾ ਕਰਕੇ ਵੇਚਦੇ।
ਹੂੰ ਜੀ। ਹੂੰ ਬਈ ਇਹਨਾਂ ਦੇ ਵਿੱਚ ਵੀ ਕੁਝ ਨਸਲਾਂ ਹੁੰਦੀਆਂ ਜਿਵੇਂ?
ਹਾਂ ਨਸਲਾਂ ਹੈਗੀਆਂ, ਤਿੰਨ ਨਸਲਾਂ ਮੇਰੇ ਕੋਲੇ ਵੀ, ਤਿੰਨ ਨਸਲਾਂ ਹੈਗੀਆਂ।
ਹੂੰ ਕਿਹੜੀਆਂ ਕਿਹੜੀਆਂ?
ਮੀਟ ਸਭ ਦਾ ਇੱਕੋ ਹੀ ਹੈ, ਮੀਟ ਦਾ ਰੇਟ ਸਾਰੀਆਂ ਦਾ ਇੱਕੋ ਹੀ ਵਿਕਣਾ, ਦੋ ਸੌ ਤੋਂ ਲੱਗ ਦੋ ਸੌ ਦਸ ਰੁਪਏ ਰੇਟ ਹੈ।
ਹੂੰ ਹੂੰ ਹੂੰ
ਪਰ ਜਿਵੇਂ ਆਪਣੇ ਇੰਡੀਆ ਦੇ ਵਿੱਚ ਯਾਰਕਸ਼ਾਇਰ ਚੱਲਦੀ ਹੈ, ਲਾਰਜ ਵਾਈਟ ਯਾਰਕਸ਼ਾਇਰ, ਚਿੱਟੇ ਰੰਗ ਦੀ ਹੁੰਦੀ ਆ ਉਹ।
ਹੂੰ ਹੂੰ ਹੂੰ
ਡੀ ਰੌਕ ਹੈ, ਰੈੱਡ ਕਲਰ ਦਾ ਜਿਹੜਾ ਮੇਲ ਤੁਸੀਂ ਵੇਖਿਆ ਸੀਗਾ ਉਹ ਹੈ ਦੋ ਸੌ ਕਿਲੋ ਦਾ ਉਹ, ਤੇ ਹੈਮਸ਼ਾਇਰ ਹੈ, ਲੈਂਡਰਸ ਹੈ, ਚਾਰ ਪੰਜ ਨਸਲਾਂ ਹੈ।
ਹੂੰ ਹੂੰ
ਠੀਕ ਆ, ਪਰ ਮੀਟ ਦਾ ਸਭ ਦਾ ਇੱਕੋ ਹੀ ਰੇਟ ਹੈ।
ਨਵੇਂ ਫਾਰਮਰ ਲਈ ਸਭ ਤੋਂ ਵਧੀਆ ਨਸਲ ਕਿਹੜੀ ਹੈ ਜਿਹੜੀ ਉਹਨੂੰ?
ਯਾਰਕਸ਼ਾਇਰ, ਲਾਰਜ ਵਾਈਟ ਯਾਰਕਸ਼ਾਇਰ ਸਭ ਤੋਂ ਵਧੀਆ ਹੈਗੀ mother, as a mother.
ਜੀ। ਹੂੰ ਜੀ।
Male ਕਿਸੇ ਹੋਰ ਨਸਲ ਦਾ ਹੋਵੇ ਤਾਂ ਦੋਨੋਂ ਦਾ ਜਿਹੜਾ ਕੰਬੀਨੇਸ਼ਨ ਹੈ ਵਧੀਆ।
ਹੂੰ ਹੂੰ ਬਈ ਅਹ, ਹੋ- ਇੱਥੇ ਹੁਣ ਜਦੋਂ ਆਪਾਂ ਫਾਰਮ ਕਰ ਲਿਆ ਤਾਂ ਉਹਨੂੰ ਚਲਾਉਣ ਵਾਸਤੇ, ਉਹਨੂੰ ਅਹ, ਉਹਦੀ ਰੱਖਿਆ ਕਰਨ ਵਾਸਤੇ ਹੈ ਨਾ, ਦੇਖਭਾਲ ਕਰਨ ਵਾਸਤੇ ਕਿੰਨੇ ਬੰਦਿਆਂ ਦੀ ਲੋੜ ਪੈਂਦੀ ਹੈ?
ਇੱਕ ਬੰਦੇ ਦੀ ਆਪ ਹੀ ਕਰੋ।
ਹੂੰ ਅੱਛਾ।
ਮੇਰੇ ਕੋਲ ਇੱਕ ਹੁਣ ਵੈਸੇ ਤਾਂ ਮੇਰੇ ਕੋਲ ਤਾਂ ਦੋ ਬੰਦੇ ਨੇ, ਉਹ ਦੋ ਦਾ ਵੀ ਰੀਜ਼ਨ ਹੈ ਪਿੱਛੇ, ਕਿਉਂਕਿ ਮੇਰਾ ਬਰੀਡਿੰਗ ਦਾ ਕੰਮ ਜ਼ਿਆਦਾ ਹੈਗਾ ਇਸ ਫਾਰਮ ਤੇ।
ਜੀ। ਜੀ। ਹੂੰ ਜੀ।
ਤੇ ਹੁਣ ਜਿਵੇਂ ਤੁਸੀਂ ਆਈ ਸੀ ਬਾਈ, ਇਹਨਾਂ ਨੇ ਫੀਮੇਲਾਂ ਲੈ ਕੇ ਜਾਣੀਆਂ ਹਨਾ, ਤੇ ਉਹਦੇ ਲਈ ਮੈਨੂੰ ਦੋ ਬੰਦੇ ਰੱਖਣੇ ਪੈਂਦੇ ਆ ਵੀ ਰੱਖ ਰਖਾਵ, ਚੜਾਉਣੀਆਂ, ਕ੍ਰੋਸਿੰਗ ਕਰਾਉਣੀ ਡੇਲੀ।
ਜੀ। ਹੂੰ ਹੂੰ ਹੂੰ
ਨਹੀਂ ਤਾਂ ਇੱਕ ਬੰਦਾ ਹੀ ਕਾਫੀ ਆ। ਉਹ ਵੀ ਭਲਾ ਸਾਰਾ ਦਿਨ ਹੋਰ ਕੰਮ ਕਰਦਾ ਰਹੇ, ਸੁਬਾਹ ਕੰਮ ਹੈ ਦੋ ਘੰਟੇ, ਸੁਬਾਹ ਚੰਗੀ ਤਰ੍ਹਾਂ ਪ੍ਰੋਪਰ ਬੰਦਾ ਦੋ ਘੰਟੇ ਫਾਰਮ ਤੇ ਲਾ ਦੇ ਤੇ ਵਿਚਾਲੇ ਚਾਰ ਪੰਜ ਘੰਟੇ ਆਪਦਾ ਘਰ ਦੇ ਕੰਮ ਵੀ ਕਰ ਸਕਦਾ, ਖੇਤੀ ਵੀ ਕਰ ਸਕਦਾ।
ਹੂੰ ਹੂੰ ਹੂੰ
ਸ਼ਾਮ ਨੂੰ ਦੋ ਘੰਟੇ ਲਾਓ, ਰਿਲੈਕਸ। ਕੋਈ ਇਹ ਨਹੀਂ ਮੱਝਾਂ ਗਾਵਾਂ ਵਾਂਗੂ ਨਹੀਂ ਵੀ ਲੇਬਰ ਚਾਹੀਦੀ ਹੈ, ਚੋਣੇ ਆ ਜਾਂ ਹੋਰ ਹਨਾ, ਐਦਾਂ ਦਾ ਕੁਛ ਨਹੀਂ ਹੈਗਾ।
ਹੂੰ ਹੂੰ
ਵਧੀਆ ਕੰਮ ਹੈ।
ਹੂੰ
ਇੱਕ ਬੰਦੇ ਨੂੰ ਵਾਧੂ ਰਹਿੰਦਾ, ਤਿੰਨ ਸੌ ਐਨੀਮਲ ਸਾਂਭ ਸਕਦਾ ਇੱਕ ਬੰਦਾ।
ਜੀ। ਫਿਰ ਫਿਰ ਬਾਈ ਮੈਂ ਤੁਹਾਡੇ ਵੱਲ ਆਉਣਾ ਵਾ, ਆਪਾਂ ਜਿੱਦਾਂ ਪਹਿਲਾਂ ਫਾਰਮਰ ਦੀ ਗੱਲ ਕਰ ਰਹੇ ਸੀ, ਤੁਹਾਨੂੰ ਫਿਰ ਹੁਣ ਬਾਹਰ ਜਾਣਾ ਬਹੁਤ ਔਖਾ ਹੋ ਜਾਂਦਾ ਹੋਊਗਾ।
ਨਹੀਂ, ਮੈਂ ਤਾਂ ਹਫ਼ਤਾ ਹਫ਼ਤਾ ਨਹੀਂ ਹੁੰਦਾ, ਹਫ਼ਤਾ ਲੰਘ ਜਾਂਦਾ।
ਹੂੰ ਹੂੰ ਜੀ। ਹੂੰ
ਮੇਰੇ ਤਾਂ ਗਿਣੇ ਵੀ ਆ ਹੁਣ ਵੀ ਇਸ ਨੂੰ ਖਾਨੇ ਚ ਇੰਨੇ ਆ, ਇੱਥੇ ਇੰਨੇ ਆ, ਇੱਥੇ ਇੰਨੀ ਭੀੜ।
ਹੂੰ
ਮੈਂ ਤਾਂ ਸੁਬਾਹ ਸ਼ਾਮ ਫੋਨ ਤੇ ਹੀ ਪੁੱਛ ਲੈਂਦਾ ਹੈਗਾ ਬੰਦੇ ਨੂੰ, ਤੇ ਬੰਦੇ ਵੀ ਮੇਰੇ ਖੈਰ ਸਹੀ ਰੱਖੇ ਹੋਏ ਆ, ਇਮਾਨਦਾਰ ਹੈ।
ਹੂੰ ਹੂੰ ਜੀ। ਹੂੰ
ਨੂੰ ਲੋਕਾਂ ਨੂੰ ਲੇਬਰ ਨਹੀਂ ਮਿਲਦੀ, ਪਰ ਮੇਰੇ ਕੋਲੇ ਤਾਂ ਦੋ ਹੀ ਬੰਦੇ ਨੇ, ਇੱਕ ਚਲਾ ਜਾਂਦਾ, ਇੱਕ ਆ ਜਾਂਦਾ, ਇੱਕ ਚਲਾ ਜਾਂਦਾ।
ਹੂੰ ਹੂੰ ਹੂੰ
ਛੇ ਸਾਲਾਂ ਤੋਂ ਤੀਜਾ ਬੰਦਾ ਮੇਰੇ ਫਾਰਮ ਤੇ ਨਹੀਂ ਆਇਆ ਹਜੇ ਤੱਕ।
ਜੀ ਜੀ ਜੀ।
ਕੋਈ ਦਿੱਕਤ ਨਹੀਂ, ਕੱਲ੍ਹ ਦਾ ਨਹੀਂ ਪਤਾ, ਪਰ ਅੱਜ ਤੱਕ ਮੇਰੇ ਕੋਲ ਤਾਂ ਦੋ ਹੀ ਬੰਦੇ ਨੇ ਦੋਨੋਂ, ਇੱਕ ਪੰਜਾਬੀ ਹੈ, ਇੱਕ ਯੂਪੀ ਦਾ।
ਹੂੰ ਜੀ।
ਜਦੋਂ ਉਹ ਚਲਾ ਜਾਂਦਾ, ਹੁਣ ਜਿਵੇਂ ਯੂਪੀ ਵਾਲੇ ਨੂੰ ਸਾਲ ਹੋ ਗਿਆ, ਦੂਜਾ ਕਹਿ ਰਿਹਾ ਬਾਈ ਮੈਂ ਆ ਜਾ, ਮੈਂ ਕਿਹਾ ਨਹੀਂ, ਜਿੰਨਾ ਚਿਰ ਇਹ ਤੂੰ ਨਹੀਂ ਆਉਣਾ ਓਨਾ ਚਿਰ।
ਹੂੰ
ਫਿਰ ਉਹ ਜਦੋਂ ਲਾਊ ਆਪਦੀ ਮਰਜ਼ੀ ਨਾਲ ਜਾਊਗਾ।
ਜੀ ਜੀ। ਅ ਬਾਈ ਅ, ਜਿਸ ਤਰ੍ਹਾਂ ਹੋਰ ਜਿਹੜੇ ਬਿਜ਼ਨਸ ਆ ਜਾਂ ਹੋਰ ਜਿਹੜੀਆਂ ਆਪਾਂ ਗੱਲ ਕਰ ਲਈਏ ਬਰੀਡਾਂ ਜਾਂ ਬੱਕਰੀ ਪਾਲਣ ਹੋ ਗਿਆ, ਉਹਦੇ ਵਾਸਤੇ ਸਬਸਿਡੀ ਮਿਲ ਜਾਂਦੀ ਹੈ, ਲੋਨ ਮਿਲ ਜਾਂਦਾ, ਇਹਨਾਂ ਵਾਸਤੇ ਵੀ ਲੋਨ ਵਗੈਰਾ ਮਿਲ ਜਾਂਦਾ?
ਤੇ ਏਦਾਂ। ਹਮ, ਇਹਦੇ ਤੇ ਥੋੜ੍ਹੀ ਜਿਹੀ ਸਰਕਾਰ ਦਾ ਧਿਆਨ ਘੱਟ ਹੈਗਾ।
ਜੀ।
ਹੈਗੀਆਂ ਸਕੀਮਾਂ, ਪਰ ਉਹ ਫਾਰਮੈਲਟੀਆਂ ਬਹੁਤ ਜ਼ਿਆਦਾ ਜ਼ਿਮੀਂਦਾਰਾਂ ਤੋਂ ਪੂਰੀਆਂ ਨਹੀਂ ਹੁੰਦੀਆਂ, ਨਹੀਂ ਭਕਾਈ ਨਹੀਂ ਹੁੰਦੀ।
ਹੂੰ ਹੂੰ
ਤੇ ਉਹ ਤਾਂ ਜਿਵੇਂ ਪਹਿਲਾਂ ਪੰਜਾਬ ਗੌਰਮੈਂਟ ਦੀ ਸਕੀਮ ਸੀਗੀ ਵੀ ਅੱਠ ਲੱਖ ਦਾ ਲੋਨ ਤੇ ਉਹਦੇ ਚੋਂ ਪੱਚੀ ਪਰਸੈਂਟ ਸਬਸਿਡੀ ਸੀ, ਪਰ ਉਹਨਾਂ ਹੀ ਪਾਸ ਪੂਸ ਨਹੀਂ ਹੁੰਦੇ।
ਹੂੰ ਹੂੰ ਹੂੰ
ਹੁਣ ਇੱਕ ਕੋਈ ਸੈਂਟਰ ਦੀ ਸਕੀਮ ਆਈ ਹੈ, N L M, national livestock mission ਸ਼ਾਇਦ ਇੱਦਾਂ, ਉਹ ਉਹਦੇ ਤੇ ਵੀ ਚਾਹੇ ਐਂ ਤਾਂ ਕਰੋੜ ਰੁਪਏ ਦਾ ਲੋਨ ਲੈ ਲਓ, ਪਰ ਉਹ ਨਹੀਂ, ਕਾਹਨੂੰ ਆਪਦਾ ਹੀ ਕਰ ਲਓ, ਘੱਟ ਕਰ ਲਓ ਮੇਰੇ ਹਿਸਾਬ ਨਾਲ ਤਾਂ, ਕਾਹਨੂੰ ਲੋਨ ਲੋਨ ਵਾਲਿਆਂ ਚ ਚੱਕਰਾਂ।
ਹੂੰ ਹੂੰ ਜੀ ਜੀ। ਹੂੰ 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 ਹੂੰ, ਤੁ- ਤੁਸੀਂ ਕਿੰਨੇ ਪੈਸੇ ਤੋਂ ਸਟਾਰਟ ਕੀਤਾ ਸੀ ਬਾਈ?
ਨਹੀਂ, ਅਸੀਂ ਕਾਫੀ ਪੈਸੇ ਲੱਗ ਗਏ ਸੀ।
ਜੀ।
ਉਹ ਪਤਾ ਕੀ ਹੈ, ਅਸੀਂ ਵੀ ਉਹੀ ਗਲਤੀ ਕੀਤੀ ਸੀ ਜਿਹੜੀ ਸਾਰੀ ਦੁਨੀਆ ਕਰਦੀ ਹੈ, ਪੰਜਾਬੀ ਖਾਸ ਕਰਕੇ ਆਪਾਂ ਕਰਦੇ ਵੀ ਸ਼ੈੱਡ ਤੇ ਪੈਸੇ ਜ਼ਿਆਦਾ ਲਾ ਦਿੰਦੇ ਤੇ ਜਿਹੜੀ ਚੀਜ਼ ਨੇ ਇਨਕਮ ਦੇਣੀ ਉਹਨੂੰ ਘੱਟ।
ਹੂੰ ਹੂੰ ਜੀ ਜੀ।
ਉਹ ਅਸੀਂ ਵੀ ਕੀਤੀ ਆ, ਉਦੋਂ ਅਸੀਂ ਸ਼ੈੱਡ ਤੇ ਬਾਰਾਂ ਤੇਰਾਂ ਲੱਖ ਰੁਪਇਆ ਲਾਤਾ ਬਿਲਡਿੰਗ ਤੇ, ਹੈਂ, ਸ਼ੌਂਕ ਸੀਗਾ ਹਰ ਚੀਜ਼, ਪਰ ਉਦੋਂ ਰੈਂਟ ਤੇ ਸੀ, ਅਸੀਂ ਖੇਤੀ ਨਹੀਂ ਕਰਦੇ ਸੀਗੇ।
ਹੂੰ ਅੱਛਾ, ਬਿਲਡਿੰਗ ਬਣਾਉਣ ਤੇ। ਹੂੰ ਹੂੰ ਜੀ।
ਠੇਕੇ ਤੇ ਹੋਣ ਦੇ ਕਾਰਨ ਸਾਰੀਆਂ ਚੀਜ਼ਾਂ ਰੈਂਟ ਤੇ ਸੀ, ਟਰੈਕਟਰ ਵੀ, ਮਿੱਟੀ ਪਵਾਈ ਤੇ, ਪਰ ਅੰਦਰ ਲੋਹਾ ਹੀ ਕਿੰਨਾ ਲਾਤਾ, ਹਾਲਾਂਕਿ ਲੋਹੇ ਦੀ ਜ਼ਰੂਰਤ ਨਹੀਂ ਸੀਗੀ ਉਦੋਂ।
ਹੂੰ ਜੀ।
ਤੇ ਤਾਂ ਕਰਕੇ ਐਨੀਮਲ ਪਾਏ ਸੀ ਸਾਢੇ ਪੰਜ ਲੱਖ ਦੇ।
ਹੂੰ
ਹੁਣ ਜੇ ਕੋਈ ਰਾਏ ਆਪਾਂ ਕਿਸੇ ਨੂੰ ਰਾਏ ਦਿੰਦੇ ਹਾਂ, ਹੁਣ ਉਹਨੂੰ ਐਂ ਕਹਿੰਦੇ ਆ ਵੀ ਸ਼ੈੱਡ ਤੇ ਪੰਜ ਲੱਖ ਲਾਉਣਾ, ਐਨੀਮਲ ਬਾਰਾਂ ਲੱਖ ਦੇ ਪਾਉਣੇ ਆ।
ਹੂੰ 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 ਹੂੰ
ਅਸੀਂ ਬਾਰਾਂ ਲੱਖ ਸ਼ੈੱਡ ਤੇ ਲਾਇਆ ਸੀਗਾ ਤੇ ਪੰਜ ਲੱਖ ਦੇ ਐਨੀਮਲ ਪਾਏ ਸੀਗੇ, ਉਲਟਾ ਕੀਤਾ ਸੀਗਾ ਤਾਂ ਕਰਕੇ।
ਹੂੰ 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 ਆਓ ਬਾਈ, ਵੈਸੇ ਇੱਕ ਗੱਲ ਹੈ, ਉਹ ਮੈਨੂੰ ਲੱਗਦਾ ਅੱਜ ਪੰਜ ਲੱਖ ਲਾਇਆ, ਅੱਜ ਤੁਹਾਨੂੰ ਕਰੋੜਾਂ ਚ ਖੜਾ ਰਿਹਾ ਹੋਊਗਾ, ਹਨਾ?
ਨਹੀਂ ਹੋ ਗਿਆ, ਪਰ ਉਹਦੇ ਲਈ ਵੀ ਮਿਹਨਤ ਵੀ ਕੀਤੀ ਹੈ, ਐਵੇਂ ਤੁਹਾਨੂੰ ਕਹਿ ਦਈਏ ਲੋਸ ਵੀ ਬਹੁਤ ਖਾਧੇ ਨਾ, ਇੱਕ ਵਾਰੀ ਵੀਹ ਪੱਚੀ ਲੱਖ ਦੇ ਮਰ ਵੀ ਗਏ ਸੀ।
ਹੂੰ ਹੂੰ ਮਿਹਨਤ ਬਹੁਤ। ਹੂੰ ਹੂੰ ਹੂੰ
ਚਲੋ ਉਹ ਸਪੋਰਟ ਸੀ। ਹੁਣ ਜਿਵੇਂ ਕਈ ਵਾਰ ਲੋਕ ਕਮੈਂਟ ਕਰ ਦਿੰਦੇ ਵੀ ਘਰੋਂ ਪੈਸੇ ਸੀਗੇ ਤਾਂ ਹੋ ਗਿਆ।
ਹੂੰ। ਹੂੰ।
ਨਹੀਂ, ਇਦਾਂ ਦਾ ਕੁਝ ਨਹੀਂ ਸੀ। ਸਾਨੂੰ ਇੱਕ ਵਾਰੀ ਪੈਸੇ ਦੇ ਤੇ ਘਰਦਿਆਂ ਨੇ, ਮੁੜ ਕੇ ਪੁੱਛਿਆ ਨਹੀਂ ਗਾ, ਹਨਾ।
ਹੂੰ। ਹੂੰ ਹੂੰ।
ਤੇ ਆਪ ਹੀ ਹੇਠ ਉੱਤੇ ਕਰ ਕਰਕੇ ਹਾਰ ਨਹੀਂ ਮੰਨੀ।
ਜੀ ਜੀ।
ਫਾਰਮ ਵਿਹਲਾ ਹੀ ਹੋ ਗਿਆ ਸੀਗਾ ਇੱਕ ਵਾਰੀ ਮੇਰੇ ਕੋਲੇ, ਅੱਜ ਤੋਂ ਚਾਰ ਕੁ ਸਾਲ ਪਹਿਲਾਂ, ਦੋ ਸਾਲ ਹੀ ਹੋਏ ਸੀ ਉਦੋਂ ਕਰੇ ਨੂੰ।
ਜੀ। ਜੀ।
ਤੇ ਕਾਫੀ ਐਨੀਮਲ ਮਰ ਗਏ ਸੀਗੇ, ਸਵਾ ਕੁ ਦੋ ਸੌ ਐਨੀਮਲ ਸੀ, ਸਾਰੇ ਡੈੱਡ ਹੋ ਗਏ ਸੀਗੇ।
ਜੀ। ਜੀ।
ਤੇ ਫਿਰ ਸ਼ੁਰੂਆਤ ਦੁਬਾਰੇ ਕੀਤੀ ਪੰਜਾਂ ਤੋਂ, ਅੱਜ ਚਾਰ ਸੌ ਹੈਗਾ।
ਹੂੰ। ਜੀ।
ਵੀ ਕਹਿਣ ਦਾ ਭਾਵ ਇੱਕ ਟਾਈਮ ਇਹੋ ਜਿਹਾ ਆ ਜਾਂਦਾ ਜਦੋਂ ਬੰਦਾ ਕਾਮਯਾਬ ਹੋ ਜਾਂਦਾ ਕਿਸੇ ਵੀ ਧੰਦੇ ਦੇ ਵਿੱਚ।
ਹੂੰ।
ਹੁਣ ਛੇ ਸਾਲ ਹੋ ਗਏ, ਹੁਣ ਵਧੀਆ ਹੈਗਾ ਸਾਰਾ, ਵਧੀਆ ਹੈਗਾ ਕੰਮ ਅੱਜ ਦੀ ਘੜੀ।
ਜੀ। ਜੀ। ਇਹ ਇਹ ਬਈ ਫਾਰਮ ਬੰਦ ਹੋਣ ਦੇ ਕਾਰਨ ਕੀ ਰਹਿੰਦੇ ਆ? ਕੀ ਕੀ ਉਹ ਗਲਤੀਆਂ ਜਿਹੜੀਆਂ ਫਾਰਮਰ ਕਰਦਾ?
ਫਾਰਮ ਬੰਦ ਹੋਣ ਦਾ ਕਾਰਨ ਤਾਂ ਵੀਰੇ ਮੇਨ ਤਾਂ ਮੇਜਰ ਪੈਸਾ ਹੀ ਹੈ ਇਹਦੇ 'ਚ। ਇਸ ਧੰਦੇ ਦੇ ਵਿੱਚ ਥੋੜ੍ਹੇ ਜਿਹੇ ਪੈਸੇ ਦੀ ਲੋੜ ਹੁੰਦੀ ਹੈ।
ਹੂੰ। ਹੂੰ।
ਬਾਕੀ ਹਰੇਕ ਬੰਦਾ ਛੋਟੇ ਪੱਧਰ ਤੋਂ ਕਰਕੇ ਖੁਸ਼ ਨਹੀਂ ਗਾ।
ਹੂੰ।
ਛੋਟੇ ਵਪਾਰੀ ਨੂੰ, ਛੋਟੇ ਜ਼ਿਮੀਂਦਾਰ ਨੂੰ, ਸਾਰਿਆਂ ਨੂੰ ਮਾਰ ਪੈਂਦੀ ਹੈ।
ਹੂੰ।
ਜਿਵੇਂ ਹਰੇਕ ਧੰਦੇ 'ਚ ਆਪਾਂ ਵੇਖਦੇ ਹਾਂ, ਇੱਕ ਪਿੰਡ ਵਾਲੀ ਦੁਕਾਨ ਹੈ, ਹਨਾ, ਉਹਦੇ 'ਚ ਚਾਹੇ ਸਮਾਨ ਕੋ ਸਾਰਾ ਹੋਵੇ, ਉੱਥੇ ਜਾਂਦਾ ਨਹੀਂ ਕੋਈ।
ਹੂੰ। ਹੂੰ। ਹੂੰ।
ਇੱਕ ਸ਼ੋਰੂਮ 'ਚ ਜਾ ਕੇ ਵੜ ਜਾਂਦੇ ਆਪਾਂ, ਚਾਹੇ ਮਹਿੰਗਾ ਹੋਵੇ, ਉਹੀ ਇੱਥੇ ਹੈ।
ਹੂੰ। ਹੂੰ।
ਹੁਣ ਇਹਦੇ 'ਚ ਇਹ ਵੀ ਦਿੱਕਤ ਹੈ ਵੀ ਜੇ ਕਿਸੇ ਨੇ ਇੱਕ ਅੱਧਾ ਐਨੀਮਲ ਵੇਚਣਾ, ਉਹ ਸਸਤਾ ਵੇਚਣਾ ਪੈਂਦਾ, ਕਿਉਂ ਲੋਕਲ ਵਪਾਰੀ ਆਊਗਾ।
ਹੂੰ। ਹੂੰ। ਜੀ।
ਉਹਦੇ 'ਚ ਵਪਾਰੀ ਦੀ ਵੀ ਨਹੀਂ ਗਲਤੀ, ਵਪਾਰੀ ਨੂੰ ਕਿਰਾਇਆ ਵੀ ਪਊ ਇੱਕ ਲਈ ਵੀ, ਇੱਕ ਲੈ ਕੇ ਵੀ ਜਾਣਾ, ਇੱਕ ਲਈ ਆਉਣਾ ਵੀ, ਫਿਰ ਉਹਨੇ ਵੀ ਦੋ ਰੁਪਏ ਕਮਾਉਣੇ, ਲੋਕਲ 'ਚ ਮਾਰਕੀਟ ਵੀ ਘੱਟ ਹੁੰਦੀ ਹੈ, ਹਨਾ।
ਹੂੰ। ਜੀ।
ਤਾਂ ਕਰਕੇ ਇਹੀ ਹੈ, ਵੱਡਾ ਵਪਾਰੀ ਆਊ, ਵੱਡਾ ਕੰਮ ਹੈ, ਦੋ ਰੁਪਏ ਵੱਧ ਵੀ ਮਿਲ ਜਾਂਦੇ।
ਜੀ।
ਉਹੀ ਇਹਦੇ 'ਚ ਦਿੱਕਤਾਂ ਆ ਗਈਆਂ ਸੀਗੀਆਂ ਵੀ ਛੋਟੇ ਜ਼ਿਮੀਂਦਾਰਾਂ ਨੇ, ਮੇਰੇ ਵਰਗਿਆਂ ਨੇ ਕਾਫੀ ਕਰ ਲਏ, ਖੋਲ੍ਹ ਲਏ, ਤੇ ਇਹ ਫਿਰ ਆਪਾਂ ਖਰਚੇ ਪਾਉਣ ਲੱਗੇ ਨੇ ਸਾਰੇ ਵਿੱਚ, ਹਨਾ।
ਹੂੰ।
ਤੇ ਇੱਕ ਵਾਰੀ ਆਮਦਨ ਆਉਣੀ, ਸਰਕਲ ਬਣਾਉਣਾ ਜ਼ਰੂਰੀ ਹੈ ਇਸ 'ਚ। ਸਰਕਲ ਬਣੇ ਵੀ ਦੋ ਮਹੀਨਿਆਂ ਤੋਂ ਐਨੀਮਲ ਵਿਕਦੇ ਰਹਿਣ, ਉਨੀ ਕੁ ਫੀਡ ਆਈ, ਫਿਰ ਆਪਾਂ ਨੂੰ ਪਤਾ ਲੱਗਦਾ ਬਚਤ ਕੀ ਹੈ।
ਹੂੰ। ਜੀ।
ਇਹ ਗਲਤੀਆਂ ਹੋ ਜਾਂਦੀਆਂ। ਬਾਕੀ ਪੈਸਾ ਵੀ ਲੱਗਦਾ ਇਸ ਧੰਦੇ ਦੇ ਵਿੱਚ।
ਦੇ ਦੇਖ ਰੇਖ ਕਿੰਨੀ ਕਰਨੀ ਪੈਂਦੀ ਹੈ ਬਈ ਇਹਨਾਂ ਦੀ?
ਦੇਖ ਰੇਖ ਤਾਂ ਕਿਸੇ ਵੀ ਚੀਜ਼ ਦੀ ਜਿੰਨੀ ਕਰ ਲਾਂਗੇ ਥੋੜ੍ਹੀ ਹੈ, ਤੇ ਵਧੀਆ ਚੀਜ਼ ਹੈ, ਕਰਾਂਗੇ।
ਹੂੰ। ਹੂੰ।
ਦੇਖ ਰੇਖ ਬਹੁਤੀ ਨਹੀਂ ਹੈਗੀ ਖੈਰ, ਦੂਜੇ ਸਾਰੇ ਲਾਈਫ ਸਟਾਕਾਂ ਨਾਲੋਂ ਵਧੀਆ ਕੰਮ ਹੈ।
ਹੂੰ। ਜਿੱਦਾਂ ਹੁਣ ਹੂੰ। ਜਿੱਦਾਂ ਹੁਣ ਘੋੜੀਆਂ ਰੱਖ ਲਈ ਤਾਂ ਚੌਵੀ ਘੰਟੇ ਘੋੜੀਆਂ ਕੋਲੇ।
ਸਾਰਾ ਦਿਨ, ਸਾਰਾ ਦਿਨ, ਹਾਂ, ਸਾਰਾ ਦਿਨ ਉੱਥੇ ਦੋ ਦੋ ਘੰਟਿਆਂ ਤੋਂ ਪਾਈ ਚੱਲੋ ਉਹਨਾਂ ਨੂੰ।
ਹੂੰ। ਹੂੰ। ਜੀ।
ਘਰੇ ਘੋੜੀਆਂ ਰੱਖੀਆਂ ਚਾਰ ਪੰਜ, ਤੇ ਮਾਲਸ਼ਾਂ ਕਰੀ ਚੱਲੋ ਉਹਨਾਂ ਦੀਆਂ, ਰਗੜੀ ਚੱਲੋ, ਹੈਂ, ਸਾਰਾ ਦਿਨ ਖਾਈ ਜਾਣ।
ਜੀ। ਹੂੰ। ਹੂੰ।
ਨਹੀਂ, ਇਹਨਾਂ ਨੇ ਸੁਬਾਹ ਸ਼ਾਮ ਹੀ ਖਾਣਾ, ਦੇਖ ਰੇਖ ਬਹੁਤੀ ਨਹੀਂ ਹੈਗੀ।
ਹੂੰ। ਜੀ ਬਾਈ, ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ।
ਹੂੰ।
ਤੁਹਾਡੇ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਲੱਗਿਆ।
ਧੰਨਵਾਦ ਤੁਹਾਡਾ।
ਤੇ ਤਾਂ ਬਾਈ ਹਰਪ੍ਰੀਤ ਹੋਰਾਂ ਦੇ ਨਾਲ ਗੱਲਬਾਤ ਕੀਤੀ, ਇੱਕ ਸਕਸੈਸਫੁਲ ਫਾਰਮਰ ਦੇ ਨਾਲ ਗੱਲਬਾਤ ਕੀਤੀ। ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਜੁੜੇ ਰਹੋ Safar Television ਨਾਲ। ਧੰਨਵਾਦ।